ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲੀ ਬੇਨਤੀ ਇਹ ਹੈ ਕਿ ਅੱਜ ਦੀ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਬੰਦੇ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਇੱਛਾਵਾਂ ਹੁੰਦੀਆਂ ਨੇ, ਬਹੁਤ ਸਾਰੇ ਸੁਪਨੇ ਹੁੰਦੇ ਆ ਜੋ ਆਪਾਂ ਦੇਖਦੇ ਆ। ਕੁਝ ਸੁਪਨੇ ਸਾਡੇ ਆਪਣੇ ਨਾਲ ਜੁੜੇ ਆ ਤੇ ਕੁਝ ਸੁਪਨੇ ਸਾਡੇ ਆਪਣਿਆਂ ਦੇ ਨਾਲ। ਜਿਵੇਂ ਮਾਂ-ਬਾਪ ਦੇ ਸੁਪਨੇ ਉਹਨਾਂ ਦੇ ਬੱਚਿਆਂ ਦੇ ਨਾਲ, ਕੋਈ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ, ਕੋਈ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ। ਜਿਵੇਂ ਕਈ ਬੱਚੇ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਆ, ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦੇ ਆ। ਕੁਝ ਬੱਚੇ ਪੜ੍ਹ ਲਿਖ ਕੇ ਇੱਥੇ ਵਧੀਆ ਨੌਕਰੀ ਕਰਨਾ ਚਾਹੁੰਦੇ ਆ, ਕੁਝ ਆਪਣਾ ਬਿਜ਼ਨਸ ਸੈੱਟ ਕਰਨਾ ਚਾਹੁੰਦੇ ਆ। ਆਪਾਂ ਵੀ ਉਹ ਨੌਕਰੀ ਨਹੀਂ ਕਰਨਾ ਚਾਹੁੰਦੇ, ਬਲਕਿ ਕਿਸੇ ਨੂੰ ਨੌਕਰੀ ਦੇਣ ਵਾਲਾ ਬਣਨਾ ਚਾਹੁੰਦੇ ਆ। ਹਰ ਇੱਕ ਦੇ ਆਪੋ ਆਪਣੇ ਸੁਪਨੇ ਨੇ, ਇੱਛਾਵਾਂ ਨੇ ਅਤੇ ਆਪਾਂ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਮਿਹਨਤ ਵੀ ਕਰਦੇ ਹਾਂ। ਹੁਣ ਬੱਚੇ ਦਿਨ ਰਾਤ ਪੜ੍ਹਾਈ ਕਰਦੇ ਨੇ, ਮਿਹਨਤਾਂ ਕਰਦੇ ਨੇ ਤੇ ਮਿਹਨਤ ਦੇ ਨਾਲ ਨਾਲ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਨਹੀਂ ਕੀਤੀਆਂ ਜਾਂਦੀਆਂ ਨੇ ਕਿ ਰੱਬਾ, ਜੋ ਮੈਂ ਪ੍ਰਾਪਤ ਕਰਨਾ ਚਾਹੁੰਦਾ ਹਾਂ ਉਹ ਮੈਂ ਪ੍ਰਾਪਤ ਕਰ ਲਵਾਂ, ਮੇਰੇ ਉੱਤੇ ਇੰਨੀ ਕਿਰਪਾ ਬਣਾਇਓ ਸਤਿਗੁਰ ਸੱਚੇ ਪਾਤਸ਼ਾਹ, ਜੋ ਚੀਜ਼ ਮੈਨੂੰ ਚਾਹੀਦੀ ਹੈ ਨਾ ਉਹ ਚੀਜ਼ ਮੇਰੀ ਕਿਸਮਤ ਦੇ ਵਿੱਚ ਲਿਖ ਦਿਓ। ਜਦੋਂ ਸਾਡੇ ਮਨ ਦੀਆਂ ਉਹੀ ਇੱਛਾਵਾਂ, ਸਾਡੇ ਸੁਪਨੇ ਪੂਰੇ ਹੋ ਜਾਂਦੇ ਆ ਤਾਂ ਅਸੀਂ ਬਹੁਤ ਖੁਸ਼ ਹੁੰਦੇ ਆ। ਪਰ ਜਦੋਂ ਹੀ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ ਸੁਪਨੇ ਪੂਰੇ ਨਹੀਂ ਹੁੰਦੇ, ਤਾਂ ਅਸੀਂ ਸਾਰਾ ਦੋਸ਼ ਕਿਸਮਤ ਨੂੰ ਦੇ ਦਿੰਦੇ ਆ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਆ, ਸਾਡੀ ਕਿਸਮਤ ਹੀ ਖਰਾਬ ਆ। ਪਰਮ ਪਿਤਾ ਪਰਮਾਤਮਾ ਨੂੰ ਦੋਸ਼ ਦਿੰਦੇ ਆ ਵੀ ਪਰਮਾਤਮਾ ਜੀ, ਤੁਸੀਂ ਸਾਡੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਨਹੀਂ ਕੀਤੀਆਂ, ਅਸੀਂ ਤਾਂ ਤੁਹਾਡੀ ਇੰਨੀ ਪਾਠ ਪੂਜਾ ਕੀਤੀ, ਤੁਹਾਡੇ ਮਿੰਨਤਾਂ ਤਰਲੇ ਕੀਤੇ, ਪਰ ਤੁਸੀਂ ਸਾਡੀ ਅਰਦਾਸ ਬੇਨਤੀ ਪ੍ਰਵਾਨ ਨਹੀਂ ਕੀਤੀ, ਤੁਸੀਂ ਸਾਡੀ ਕਿਸਮਤ ਦੇ ਵਿੱਚ ਸਾਡੇ ਮਨ ਚਾਹੀ ਚੀਜ਼ ਨਹੀਂ ਲਿਖੀ, ਸਾਡੇ ਮਨ ਦੀ ਮੁਰਾਦ ਨੂੰ ਪੂਰਾ ਨਹੀਂ ਕੀਤਾ। ਭਾਵ ਕਿ ਅਸੀਂ ਜਾਂ ਤਾਂ ਪਰਮਾਤਮਾ ਨੂੰ ਦੋਸ਼ ਦਿੰਨੇ ਆ ਜਾਂ ਆਪਣੀ ਕਿਸਮਤ ਨੂੰ। ਪਰ ਨਾ ਆਪਾਂ ਇਹ ਨਹੀਂ ਸੋਚਦੇ, ਕਈ ਵਾਰ ਪਰਮਾਤਮਾ ਸਾਨੂੰ ਮੌਕੇ ਦਿੰਦੇ ਨੇ ਪਰ ਆਪਾਂ ਉਹਨਾਂ ਮੌਕਿਆਂ ਨੂੰ ਸੰਭਾਲ ਨਹੀਂ ਪਾਉਂਦੇ। ਅਸੀਂ ਖੁਦ ਗਲਤੀ ਕਰ ਲੈਂਦੇ ਹਾਂ। ਕਿਸ ਤਰ੍ਹਾਂ ਗਲਤੀ ਕਰਦੇ ਹਾਂ, ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹ ਵੀ ਗੱਲਬਾਤ ਕਰਨੀ ਆ ਵੀ ਪਰਮਾਤਮਾ ਵੱਲੋਂ ਮਿਲੇ ਹੋਏ ਮੌਕਿਆਂ ਨੂੰ ਆਪਾਂ ਕਿੰਜ ਸੰਭਾਲਣਾ ਹੈ।
ਸਾਡੀ ਕਿਸਮਤ ਨੂੰ ਸੋਹਣਾ ਬਣਾਉਣ ਦੇ ਲਈ ਜੋ ਸਾਨੂੰ ਮੌਕੇ ਮਿਲਦੇ ਆ ਨਾ, ਉਹਨਾਂ ਨੂੰ ਆਪਾਂ ਕਿਵੇਂ ਸੰਭਾਲ ਸਕਦੇ ਹਾਂ। ਜਦੋਂ ਵੀ ਲੱਗੇ ਕਿ ਇਹ ਚੀਜ਼ ਸਾਡੇ ਲਈ ਸਹੀ ਆ ਜਾਂ ਗਲਤ ਆ, ਸਭ ਤੋਂ ਪਹਿਲਾਂ ਇੱਕ ਕਹਾਣੀ ਇੱਦਾਂ ਹੀ ਕਹਿੰਦੇ ਨੇ, ਇੱਕ ਪੜ੍ਹਿਆ ਲਿਖਿਆ ਮੁੰਡਾ ਪੈਟਰੋਲ ਪੰਪ ਦੇ ਉੱਤੇ ਨੌਕਰੀ ਕਰਦਾ ਸੀ। ਤਨਖਾਹ ਥੋੜ੍ਹੀ ਸੀ ਪਰ ਸੁਪਨੇ ਬਹੁਤ ਵੱਡੇ ਸਨ। ਕਹਿੰਦੇ ਇੱਕ ਦਿਨ ਉਹ ਆਪਣੇ ਡਿਊਟੀ ਕਰ ਰਿਹਾ ਸੀ। ਉਹ ਪੈਟਰੋਲ ਪੰਪ ਦੇ ਉੱਪਰ ਇੱਕ ਬਹੁਤ ਵੱਡੀ ਗੱਡੀ ਆਈ। ਉਹ ਗੱਡੀ ਆਈ ਜੋ ਉਸ ਮੁੰਡੇ ਦਾ ਸੁਪਨਾ ਸੀ ਵੀ ਕਿਸੇ ਦਿਨ ਮੇਰੇ ਕੋਲ ਵੀ ਇਹ ਗੱਡੀ ਹੋਵੇ। ਕਹਿੰਦੇ ਇਸ ਕਰਕੇ ਉਸ ਗੱਡੀ ਨੂੰ ਸਾਹਮਣੇ ਦੇਖ ਕੇ ਉਹ ਮੁੰਡੇ ਨੇ ਗੱਡੀ ਦੇ ਉੱਤੇ ਨਜ਼ਰ ਟਿਕਾ ਲਈ। ਟਕਾਟਕ ਉਸ ਗੱਡੀ ਨੂੰ ਦੇਖ ਰਿਹਾ ਸੀ। ਗੱਡੀ ਦਾ ਜੋ ਡਰਾਈਵਰ ਸੀਗਾ ਉਹ ਗੱਡੀ ਵਿੱਚੋਂ ਬਾਹਰ ਨਿਕਲਿਆ ਤੇ ਇਸ ਨੌਜਵਾਨ ਮੁੰਡੇ ਦੇ ਕੋਲ ਆਇਆ ਤੇ ਆ ਕੇ ਕਹਿਣ ਲੱਗਾ ਵੀ ਕੀ ਗੱਲ ਨੌਜਵਾਨਾ, ਗੱਡੀ ਵੱਲ ਬੜੇ ਧਿਆਨ ਦੇ ਨਾਲ ਦੇਖ ਰਿਹਾ ਹੈ, ਲੱਗਦਾ ਗੱਡੀ ਤੈਨੂੰ ਬਹੁਤ ਪਸੰਦ ਆਈ ਆ। ਤੇ ਕਹਿੰਦੇ ਮੁੰਡਾ ਕਹਿਣ ਲੱਗਾ, ਹਾਂਜੀ ਸਰ, ਇਹ ਗੱਡੀ ਮੈਨੂੰ ਬਹੁਤ ਪਸੰਦ ਆ, ਮੇਰਾ ਵੀ ਸੁਪਨਾ ਹੈ ਕਿ ਇੱਕ ਦਿਨ ਮੈਂ ਵੀ ਇਸ ਗੱਡੀ ਨੂੰ ਖਰੀਦਾਂ। ਲੱਗਦਾ ਕਿ ਮੈਂ ਆਪਣੇ ਸੁਪਨੇ ਇਸ ਨੂੰ ਪੂਰਾ ਨਹੀਂ ਕਰ ਪਾਵਾਂਗਾ। ਕਹਿੰਦੇ ਉਹ ਗੱਡੀ ਦੇ ਮਾਲਕ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਕਾਰਡ ਕੱਢਿਆ ਤੇ ਕਿਹਾ, ਤੂੰ ਵੀ ਆਪਣੇ ਸੁਪਨੇ ਨੂੰ ਪੂਰਾ ਕਰ ਸਕਦਾ ਹੈ, ਮੈਂ ਤੇਰੀ ਮਦਦ ਕਰਾਂਗਾ, ਤੂੰ ਆ ਮੇਰਾ ਕਾਰਡ ਰੱਖ, ਤੂੰ ਆਪਣੇ ਡਿਊਟੀ ਕਰਕੇ ਮੈਨੂੰ ਮਿਲੀਂ, ਮੈਂ ਤੈਨੂੰ ਆਪਣੇ ਕੋਲ ਕੰਮ ਤੇ ਰੱਖਾਂਗਾ, ਆਪਣੇ ਵਾਂਗ ਬਿਜ਼ਨਸ ਸਿਖਾਵਾਂਗਾ, ਤੂੰ ਵੀ ਆਪਣੇ ਸੁਪਨਿਆਂ ਨੂੰ ਪੂਰੇ ਕਰ ਲਵੇਂਗਾ। ਕਹਿੰਦੇ ਉਹ ਮੁੰਡੇ ਨੇ ਜਦੋਂ ਹੀ ਉਸ ਮਾਲਕ ਦੇ ਹੱਥੋਂ ਕਾਰਡ ਫੜਿਆ, ਇੱਕਦਮ ਬੜਾ ਖੁਸ਼ ਹੋਇਆ। ਉਹਨੂੰ ਕਹਿਣ ਲੱਗਾ ਕਿ ਹੁਣ ਮੇਰੇ ਸਾਰੇ ਸੁਪਨੇ ਪੂਰੇ ਹੋ ਸਕਦੇ ਆ। ਉਹ ਗੱਡੀ ਦਾ ਮਾਲਕ ਗੱਡੀ 'ਚ ਤੇਲ ਪਵਾ ਕੇ ਉੱਥੋਂ ਚਲਿਆ ਗਿਆ। ਇਹ ਮੁੰਡਾ ਸੋਚੀਂ ਪੈ ਗਿਆ। ਪਹਿਲਾਂ ਤਾਂ ਬਹੁਤ ਖੁਸ਼ ਹੋਇਆ ਸੀ ਕਿ ਮੇਰੇ ਸੁਪਨੇ, ਮੇਰੀਆਂ ਇੱਛਾਵਾਂ ਮੈਂ ਪੂਰੀਆਂ ਕਰ ਸਕਦਾ ਹਾਂ, ਰੱਬ ਨੇ ਮੈਨੂੰ ਬੜਾ ਵਧੀਆ ਮੌਕਾ ਦਿੱਤਾ ਹੈ। ਪਰ ਨਾਲ ਹੀ ਇਹਦੇ ਮਨ ਦੇ ਵਿੱਚ ਕਈ ਸਵਾਲ ਆਉਣ ਲੱਗੇ ਵੀ ਨਹੀਂ, ਇੰਨੀ ਮਹਿੰਗੀ ਗੱਡੀ ਖਰੀਦਣੀ ਕਿਤੇ ਸੌਖੀ ਗੱਲ ਆ? ਇਮਾਨਦਾਰੀ ਦੇ ਪੈਸੇ ਦੇ ਨਾਲ ਤੁਸੀਂ ਕਿਵੇਂ ਖਰੀਦ ਸਕਦੇ ਹੋ? ਇਹ ਬੰਦਾ ਕੋਈ ਮਾੜੇ ਕੰਮ ਕਰਦਾ ਹੋਵੇਗਾ, ਮੈਨੂੰ ਵੀ ਮਾੜੇ ਕੰਮ ਦੇ ਵਿੱਚ ਲਾਉਣਾ ਚਾਹੁੰਦਾ ਹੈ, ਨਹੀਂ ਤਾਂ ਇੱਦਾਂ ਹੀ ਕੌਣ ਕਿਸੇ ਦੀ ਮਦਦ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ। ਇਹਨੇ ਤਾਂ ਝੱਟ ਹੀ ਆਪਣਾ ਕਾਰਡ ਕੱਢ ਕੇ ਮੈਨੂੰ ਦੇ ਦਿੱਤਾ, ਐਵੇਂ ਰਾਹ ਜਾਂਦੇ ਨੂੰ ਕੋਈ ਨੌਕਰੀ ਤੇ ਥੋੜ੍ਹੀ ਰੱਖ ਲੈਂਦਾ ਹੈ। ਕਹਿੰਦੇ ਇਸ ਤਰ੍ਹਾਂ ਦਾ ਇਹਦੇ ਮਨ ਦੇ ਵਿੱਚ ਕਈ ਨੈਗੇਟਿਵ ਗੱਲਾਂ ਆਉਣ ਲੱਗੀਆਂ। ਇਸ ਕਰਕੇ ਸ਼ਾਮ ਹੁੰਦਿਆਂ ਹੁੰਦਿਆਂ ਤੱਕ ਕਿ ਇਸ ਨੇ ਫੈਸਲਾ ਕਰ ਲਿਆ ਕਿ ਨਹੀਂ, ਮੈਂ ਨਹੀਂ ਉੱਥੇ ਜਾਣਾ, ਮੈਂ ਉੱਥੇ ਜਾ ਕੇ ਫਸਣਾ ਨਹੀਂ ਹੈ। ਇਹ ਬੰਦਾ ਕਿੱਦਾਂ ਦਾ ਹੈ, ਮੈਂ ਇਹਦੇ ਕੋਲ ਨੌਕਰੀ ਕਰਾਂਗਾ, ਮੇਰੇ ਕੋਲੋਂ ਗਲਤ ਕੰਮ ਕਰਵਾ ਕੇ ਮੈਨੂੰ ਫਸਾ ਹੀ ਨਾ। ਇਹਨੇ ਕਾਰਡ ਪਾੜ ਕੇ ਡਸਟਬਿਨ ਦੇ ਵਿੱਚ ਸੁੱਟਿਆ ਤੇ ਆਪਣੇ ਘਰ ਚਲਿਆ ਗਿਆ। ਕਹਿੰਦੇ ਸਮਾਂ ਬੀਤਦਾ ਗਿਆ, ਪੰਜ ਸਾਲ ਬੀਤ ਗਏ। ਪੰਜਾਂ ਸਾਲਾਂ ਬਾਅਦ ਫਿਰ ਉਸੇ ਤਰ੍ਹਾਂ ਦੀ ਗੱਡੀ ਆਈ। ਫਿਰ ਉਸ ਗੱਡੀ ਨੂੰ ਦੇਖ ਰਿਹਾ ਸੀ। ਅੱਜ ਗੱਡੀ ਦੇ ਵਿੱਚੋਂ ਜੋ ਮਾਲਕ ਬਾਹਰ ਨਿਕਲਿਆ ਨਾ, ਉਹ ਨਹੀਂ ਸੀ ਜੋ ਇਹਨੂੰ ਕਾਰ ਦੇ ਕੇ ਉਹ ਨਹੀਂ ਸੀ ਜੋ ਇਸ ਨੂੰ ਕਾਰਡ ਦੇ ਕੇ ਗਿਆ ਸੀ, ਬਲਕਿ ਉਹ ਮਾਲਕ ਇਸੇ ਹੀ ਪੰਪ ਦੇ ਉੱਤੇ ਕੰਮ ਕਰਨ ਵਾਲਾ ਇੱਕ ਹੋਰ ਨੌਜਵਾਨ ਮੁੰਡਾ ਸੀ। ਇਹਨੇ ਉਹਨੂੰ ਬਿਲਕੁਲ ਨਹੀਂ ਪਹਿਚਾਣਿਆ ਕਿਉਂਕਿ ਉਹਦੇ ਤਾਂ ਰੰਗ ਢੰਗ ਹੀ ਬਦਲੇ ਹੋਏ ਸਨ। ਉਹਨੇ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਇਹਨੂੰ ਕਿਹਾ, ਲੱਗਦਾ ਤੂੰ ਮੈਨੂੰ ਪਹਿਚਾਣਿਆ ਨਹੀਂ ਆ। ਆਪਣਾ ਨਾਮ ਦੱਸਿਆ ਵੀ ਆਪਾਂ ਇਕੱਠੇ ਹੀ ਕੰਮ ਕਰਦੇ ਸੀ। ਇਸ ਮੁੰਡੇ ਨੇ ਕਿਹਾ ਵੀ ਤੂੰ ਅਚਾਨਕ ਹੀ ਨੌਕਰੀ ਛੱਡ ਗਿਆ ਸੀ, ਕਿੱਥੇ ਚਲਿਆ ਗਿਆ ਸੀ, ਕਿਹੜਾ ਕੰਮ ਕਰਨਾ ਸ਼ੁਰੂ ਕੀਤਾ ਜੋ ਤੂੰ ਇੰਨਾ ਅਮੀਰ ਹੋ ਗਿਆ, ਲੱਗਦਾ ਵੱਡਾ ਬਿਜ਼ਨਸਮੈਨ ਬਣ ਗਿਆ ਹੈ। ਤੇ ਕਹਿੰਦੇ ਉਸ ਮੁੰਡੇ ਨੇ ਦੱਸਿਆ ਕਿ ਤੈਨੂੰ ਯਾਦ ਆ, ਇੱਕ ਦਿਨ ਇਸੇ ਤਰ੍ਹਾਂ ਦੀ ਗੱਡੀ ਆਪਣੇ ਪੰਪ ਤੇ ਆਈ ਸੀ, ਉਹ ਗੱਡੀ ਦਾ ਮਾਲਕ ਤੈਨੂੰ ਇੱਕ ਕਾਰਡ ਦੇ ਕੇ ਗਿਆ ਸੀ। ਇਹਨੂੰ ਸਾਰਾ ਸੀਨ ਚੇਤੇ ਆ ਗਿਆ ਵੀ ਹਾਂ, ਉਸ ਬੰਦੇ ਨੇ ਮੈਨੂੰ ਕਾਰਡ ਦਿੱਤਾ ਸੀ। ਕਹਿੰਦੇ ਉਹ ਕਾਰਡ ਤੂੰ ਪਾੜ ਕੇ ਡਸਟਬਿਨ ਦੇ ਵਿੱਚ ਸੁੱਟ ਗਿਆ ਤੇ ਮੈਂ ਉਸ ਡਸਟਬਿਨ ਦੇ ਵਿੱਚੋਂ ਉਸ ਕਾਰਡ ਨੂੰ ਕੱਢਿਆ, ਉਹਦੇ ਟੁਕੜੇ ਟੁਕੜੇ ਲੱਭ ਕੇ ਜੋੜੇ, ਉਸ ਦਾ ਐਡਰੈਸ, ਉਸ ਦਾ ਨੰਬਰ ਪਤਾ ਕੀਤਾ ਤੇ ਉੱਥੇ ਪਹੁੰਚ ਗਿਆ। ਕਹਿੰਦੇ ਉਹਨੇ ਮੈਨੂੰ ਆਪਣੇ ਕੋਲ ਕੰਮ ਤੇ ਰੱਖ ਲਿਆ। ਪਹਿਲਾਂ ਉਹਨੇ ਮੈਨੂੰ ਘੱਟ ਤਨਖਾਹ ਤੇ ਆਪਣੇ ਕੋਲ ਰੱਖ ਕੇ ਕੰਮ ਸਿਖਾਉਣਾ ਸ਼ੁਰੂ ਕੀਤਾ। ਜਿਉਂ-ਜਿਉਂ ਮੈਂ ਕੰਮ ਸਿੱਖਦਾ ਗਿਆ, ਮੇਰੇ ਕੰਮ ਨੂੰ ਦੇਖ ਕੇ ਉਹ ਮੇਰੀ ਤਨਖਾਹ ਵਧਾਉਂਦਾ ਗਿਆ। ਉਹਨੇ ਮੈਨੂੰ ਬਿਜ਼ਨਸ ਦੇ ਸਾਰੇ ਗੁਣ ਸਿਖਾ ਦਿੱਤੇ। ਪਹਿਲਾਂ ਉਹਨੇ ਮੈਨੂੰ ਆਪਣੇ ਬਿਜ਼ਨਸ ਦੇ ਵਿੱਚ ਭਾਈਵਾਲ ਬਣਾਇਆ। ਅਸੀਂ ਇੱਕ ਸਾਂਝਾ ਕਾਰੋਬਾਰ ਸ਼ੁਰੂ ਕੀਤਾ ਸੀ। ਹੁਣ ਮੈਂ ਸਾਰੇ ਗੁਣ ਸਿੱਖ ਲਏ ਆ ਅਤੇ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ ਹੈ। ਇਸ ਕਰਕੇ ਮੈਂ ਬਹੁਤ ਖੁਸ਼। ਮੈਂ ਧੰਨਵਾਦੀ ਹਾਂ ਉਸ ਬਿਜ਼ਨਸਮੈਨ ਦਾ ਵੀ ਜਿਹਨੇ ਮੈਨੂੰ ਸਾਰੇ ਗੁਣ ਦਿੱਤੇ ਅਤੇ ਤੇਰਾ ਵੀ ਜੋ ਤੂੰ ਉਸ ਦਿਨ ਕਾਰਡ ਪਾੜ ਕੇ ਇੱਥੇ ਸੁੱਟ ਗਿਆ, ਜਿਸ ਤੋਂ ਮੈਨੂੰ ਉਸ ਦਾ ਨੰਬਰ ਮਿਲਿਆ, ਉਸ ਦਾ ਐਡਰੈਸ ਮਿਲਿਆ ਤੇ ਮੈਂ ਉਹਦੇ ਨਾਲ ਸੰਪਰਕ ਕਰਕੇ ਉਹਦੇ ਨਾਲ ਕੰਮ ਕਰ ਸਕਿਆ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਤੂੰ ਉਹਦੇ ਨਾਲ ਕੰਮ ਕਿਉਂ ਨਹੀਂ ਕੀਤਾ। ਉਹ ਤਾਂ ਇੱਕ ਨੇਕ ਇਨਸਾਨ ਸੀ, ਤੈਨੂੰ ਪਸੰਦ ਕਿਉਂ ਨਹੀਂ ਆਇਆ? ਤੇ ਕਹਿੰਦੇ ਮੁੰਡਾ ਉਹਦੇ ਇਸ ਸਵਾਲ ਦਾ ਕੋਈ ਜਵਾਬ ਨਾ ਦੇ ਸਕਿਆ ਤੇ ਨੀਵੀਂ ਪਾ ਕੇ ਖੜਾ ਰਿਹਾ, ਕਿਉਂਕਿ ਇਹਨੂੰ ਪਸੰਦ ਨਾ ਪਸੰਦ ਆਉਣ ਦੀ ਥਾਂ ਗੱਲ ਬਹੁਤ ਦੂਰ ਦੀ ਸੀ। ਇਹਨੇ ਤਾਂ ਫੋਨ ਕਰਕੇ ਇੱਕ ਵਾਰ ਉਹਦੇ ਨਾਲ ਗੱਲ ਵੀ ਨਹੀਂ ਕੀਤੀ। ਇਹਦੇ ਮਨ ਦੇ ਵਿੱਚ ਉੱਠ ਰਹੇ ਨੈਗੇਟਿਵ ਵਿਚਾਰਾਂ ਨੇ ਇਹਨੂੰ ਅੱਗੇ ਵਧਣ ਨਹੀਂ ਦਿੱਤਾ। ਹੁਣ ਕਹਿੰਦੇ ਉਹ ਮੁੰਡਾ ਗੱਡੀ ਦੇ ਵਿੱਚ ਤੇਲ ਪਵਾ ਕੇ ਉੱਥੋਂ ਚਲਿਆ ਗਿਆ, ਪਰ ਇਹ ਆਪਣੇ ਆਪ ਨੂੰ ਕੋਸਣ ਲੱਗਾ ਕਿ ਮੈਂ ਇੰਨੀ ਵੱਡੀ ਗਲਤੀ ਕਰ ਲਈ, ਕਿਸਮਤ ਖੁਦ ਚੱਲ ਕੇ ਮੇਰੇ ਦਰਵਾਜ਼ੇ ਆਈ ਸੀ, ਪਰ ਮੈਂ ਆਪਣੇ ਬੂਹੇ ਆਈ ਕਿਸਮਤ ਨੂੰ ਆਪ ਮੋੜ ਦਿੱਤਾ। ਤੇ ਕਹਿੰਦੇ ਹੁਣ ਕੁਝ ਨਹੀਂ ਸੀ ਕਰ ਸਕਦਾ, ਸਿਰਫ ਪਛਤਾ ਰਿਹਾ ਸੀ। ਸੋ ਇਹ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਇਹਦੇ ਪਿੱਛੇ ਦਾ ਮਕਸਦ ਇਹ ਸੀ ਵੀ ਕਈ ਵਾਰ ਆਪਾਂ ਵੀ ਇਦਾਂ ਦੀ ਹੀ ਗਲਤੀ ਕਰਦੇ ਹਾਂ, ਅਸੀਂ ਵੀ ਹੱਥੋਂ ਆਏ ਮੌਕੇ ਗਵਾ ਬੈਠਦੇ ਹਾਂ। ਕਈ ਵਾਰ ਖੁਦ ਕਿਸਮਤ ਆਣ ਕੇ ਸਾਡਾ ਦਰਵਾਜ਼ਾ ਖੜਕਾਉਂਦੀ ਆ ਔਰ ਅਸੀਂ ਦਰਵਾਜ਼ਾ ਖੋਲ੍ਹਦੇ ਨਹੀਂ, ਭਾਵ ਕਿ ਉਹ ਮਿਲੇ ਹੋਏ ਮੌਕੇ ਨੂੰ ਪਛਾਣਦੇ ਹੀ ਨਹੀਂ, ਉਹਨੂੰ ਗਵਾ ਬੈਠਦੇ ਹਾਂ। ਤੇ ਮੌਕੇ ਨੂੰ ਸੰਭਾਲ ਨਾ ਪਾਉਣ ਦੇ ਪਿੱਛੇ ਦਾ ਵੱਡਾ ਕਾਰਨ ਕੀ ਹੁੰਦਾ ਹੈ? ਸਾਡੇ ਮਨ ਦੇ ਨੈਗੇਟਿਵ ਵਿਚਾਰ। ਅਸੀਂ ਜਦੋਂ ਵੀ ਕੋਈ ਵੀ ਕੰਮ ਧੰਦਾ ਸ਼ੁਰੂ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਉਹਦੇ ਮਾੜੇ ਨਤੀਜਿਆਂ ਬਾਰੇ ਸੋਚਦੇ ਹਾਂ। ਸਾਡੇ ਅੰਦਰ ਇੰਨੀ ਨੈਗੇਟਿਵਿਟੀ ਭਰ ਚੁੱਕੀ ਆ ਕਿ ਅਸੀਂ ਹਰ ਚੀਜ਼ ਦੇ ਵਿੱਚ ਬੁਰਾਈ ਹੀ ਲੱਭਦੇ ਹਾਂ, ਹਰ ਚੀਜ਼ ਦੇ ਵਿੱਚੋਂ ਕਮੀਆਂ ਹੀ ਲੱਭਦੇ ਹਾਂ। ਇਸੇ ਕਰਕੇ ਅਸੀਂ ਖੁਦ ਵੀ ਨਿਰਾਸ਼ਾ ਦੇ ਨਾਲ ਭਰ ਜਾਂਦੇ ਹਾਂ। ਤੇ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੀ ਇਸ ਨੈਗੇਟਿਵਿਟੀ ਨੂੰ ਦੂਰ ਕਰਨਾ ਹੈ। ਇਹ ਜੋ ਨੈਗੇਟਿਵ ਵਿਚਾਰ ਨੇ ਨਾ, ਇਹਨਾਂ ਨੂੰ ਪੋਜ਼ਿਟਿਵ ਦੇ ਵਿੱਚ ਬਦਲਣਾ ਹੈ, ਕਿਉਂਕਿ ਹਰ ਸਫਲ ਇਨਸਾਨ, ਹਰ ਵਿਦਵਾਨ ਪੁਰਖ ਵਾਰ-ਵਾਰ ਇਹ ਗੱਲ ਸਮਝਾਉਂਦੇ ਨੇ ਕਿ ਸਾਡਾ ਮਨ ਬਹੁਤ ਤਾਕਤਵਰ, ਸ਼ਕਤੀਸ਼ਾਲੀ ਚੀਜ਼ ਆ ਅਤੇ ਜੋ ਵੀ ਸਾਨੂੰ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜਿੱਦਾਂ ਦੀਆਂ ਗੱਲਾਂ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਰਹਿੰਦੇ ਹਾਂ ਨਾ, ਉੱਦਾਂ ਦੇ ਹੀ ਅਸੀਂ ਬਣ ਜਾਂਦੇ ਹਾਂ। ਤੇ ਜੇ ਹਰ ਵੇਲੇ ਅਸੀਂ ਆਪਣੇ ਮਨ ਦੇ ਵਿੱਚ ਮਾੜੀਆਂ ਗੱਲਾਂ ਹੀ ਸੋਚਦੇ ਰਵਾਂਗੇ, ਆਪਣੇ ਮਨ ਨੂੰ ਨੈਗੇਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਾਂਗੇ, ਤਾਂ ਫਿਰ ਸਾਡੇ ਨਾਲ ਚੰਗਾ ਕਿਵੇਂ ਹੋਵੇਗਾ? ਜੇ ਆਪਣੇ ਨਾਲ ਸਭ ਕੁਝ ਚੰਗਾ ਹੁੰਦਾ ਦੇਖਣਾ ਚਾਹੁੰਦੇ ਹਾਂ ਤਾਂ ਆਪਣੇ ਮਨ ਦਾ ਧਿਆਨ ਰੱਖੀਏ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਮਜ਼ਬੂਤ ਕਰਨਾ ਹੈ, ਆਪਣੇ ਮਨ ਨੂੰ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰਨਾ ਹੈ, ਨੈਗੇਟਿਵ ਲੋਕਾਂ ਤੋਂ, ਨੈਗੇਟਿਵ ਸੰਗਤ ਤੋਂ ਦੂਰ ਰੱਖਣਾ ਹੈ। ਸਾਡੇ ਮਨ ਦੇ ਵਿੱਚ ਨੈਗੇਟਿਵ ਪੋਜ਼ਿਟਿਵ ਵਿਚਾਰ ਕਿੰਨਾਂ ਤਰੀਕਿਆਂ ਦੇ ਨਾਲ ਜਾਂਦੇ ਨੇ। ਜੋ ਚੀਜ਼ਾਂ ਅਸੀਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਜਾਂ ਜੋ ਚੀਜ਼ਾਂ ਅਸੀਂ ਦੇਖਦੇ ਹਾਂ, ਤਾਂ ਨੈਗੇਟਿਵ ਚੀਜ਼ਾਂ ਤੋਂ ਦੂਰ ਰਹਿਣਾ ਹੈ। ਆਪਣੇ ਮਨ ਨੂੰ ਹਮੇਸ਼ਾ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ ਤੇ ਇਹਦੀ ਸ਼ੁਰੂਆਤ ਸਾਨੂੰ ਸਵੇਰ ਵੇਲੇ ਤੋਂ ਕਰਨੀ ਚਾਹੀਦੀ ਆ। ਹਰ ਸਫਲ ਇਨਸਾਨ, ਹਰ ਵਿਦਵਾਨ ਪੁਰਖ ਇਹੋ ਦੱਸਦੇ ਨੇ ਵੀ ਸਵੇਰੇ ਸਵੇਰ ਸਾਡੇ ਦਿਨ ਦੀ ਸ਼ੁਰੂਆਤ ਵਧੀਆ ਹੋਣੀ ਚਾਹੀਦੀ ਹੈ। ਸਵੇਰੇ ਮਨ ਨੂੰ ਇੰਨਾ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰ ਲਈਏ ਕਿ ਸਾਡਾ ਪੂਰਾ ਦਿਨ ਵਧੀਆ ਲੰਘੇ ਅਤੇ ਅਸੀਂ ਆਪਣੇ ਆਪ ਦੇ ਲਈ ਸਹੀ ਫੈਸਲੇ ਕਰ ਸਕੀਏ। ਸਵੇਰੇ ਸਵੇਰੇ ਉੱਠ ਕੇ ਇੱਕ ਤਾਂ ਮਾਲਕ ਦਾ shukrana ਕਰਨਾ ਜ਼ਰੂਰੀ ਆ ਤੇ ਇੱਕ ਮਨ ਦੇ ਵਿੱਚ ਪੋਜ਼ਿਟਿਵ ਵਿਚਾਰ ਭਰਨੇ ਜ਼ਰੂਰੀ ਆ। ਇਹ ਦੋਵੇਂ ਕੰਮ ਕਰਨੇ ਇਸ ਕਰਕੇ ਜ਼ਰੂਰੀ ਆ ਕਿਉਂਕਿ ਇਹਨਾਂ ਦੋਵਾਂ ਨੇ ਸਾਡੇ ਮਨ ਨੂੰ ਮਜ਼ਬੂਤ ਬਣਾਉਣਾ ਹੈ। ਜਦੋਂ ਅਸੀਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ shukrana ਕਰਦੇ ਹਾਂ ਨਾ, ਤਾਂ ਹਰ ਉਸ ਚੀਜ਼ ਦੇ ਲਈ ਜੋ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ, ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ ਆਪਾਂ ਹਰ। ਪਰ ਜਦੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਆਪਾਂ ਪਰ ਜਦੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਤਾਂ ਸਾਡਾ ਮਨ ਅੰਦਰੋਂ ਨਿਰਾਸ਼ਾ ਦੇ ਨਾਲ ਭਰ ਜਾਂਦਾ। ਨੈਗੇਟਿਵਿਟੀ ਸਾਡੇ ਉੱਤੇ ਪ੍ਰਭਾਵ ਪਾਉਂਦੀ ਹੋਵੇ ਕਿ ਮੇਰੇ ਕੋਲ ਆਹ ਵੀ ਚੀਜ਼ ਨਹੀਂ ਆ, ਉਹ ਵੀ ਚੀਜ਼ ਨਹੀਂ ਆ। ਪਰ ਜਦੋਂ ਹੀ ਆਪਾਂ ਮਾਲਕ ਦਾ shukrana ਕਰਦੇ ਹਾਂ, ਫਿਰ ਸਾਨੂੰ ਜੇਕਰ ਸਾਡੇ ਕੋਲ ਇਹ ਚੀਜ਼ਾਂ ਨੇ ਤਾਂ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਆਪਣੇ ਆਪ ਹੀ ਅਸੀਂ ਇੱਕ ਰੱਜੀ ਰੂਹ ਬਣ ਜਾਂਦੇ ਹਾਂ। ਇਸ ਕਰਕੇ ਸਵੇਰੇ ਸਵੇਰੇ ਮਾਲਕ ਦਾ shukrana ਕਰਨਾ ਹੈ, ਆਪਣੇ ਆਪ ਨੂੰ ਇੱਕ ਰੱਜੀ ਹੋਈ ਰੂਹ ਬਣਾਉਣਾ ਹੈ ਤੇ ਦੂਸਰਾ ਹੈ ਆਪਣੇ ਆਪ ਨੂੰ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰਨਾ। ਜਿਵੇਂ ਸਵੇਰੇ ਉੱਠੇ ਆਪਾਂ ਸਭ ਤੋਂ ਪਹਿਲਾਂ ਬਿਸਤਰ ਤੇ ਬੈਠੇ ਬੈਠਿਆਂ ਵਾਹਿਗੁਰੂ ਜੀ ਦਾ ਨਾਮ ਜਪਿਆ, ਫਿਰ ਵਾਹਿਗੁਰੂ ਜੀ ਦਾ shukrana ਕਰ ਲਿਆ, ਇਸ਼ਨਾਨ ਕਰਕੇ gurbani ਦਾ path ਕਰਨਾ ਹੈ।
ਜਦੋਂ ਤੁਹਾਡੇ ਦਿਨ ਦੀ ਸ਼ੁਰੂਆਤ ਵਧੀਆ ਹੋਵੇਗੀ ਤਾਂ ਤੁਹਾਡਾ ਸਾਰਾ ਦਿਨ ਵੀ ਵਧੀਆ ਹੀ ਲੰਘੇਗਾ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।